Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਬੋਲ ਚਾਲ ਦੇ ਉੱਪਰ ਪੈਗ਼ੰਬਰ ਦੇ ਬੋਲ। ਤੇ ਫਿਰ ਇੱਕ ਵਿਦਵਾਨ ਨੇ ਕਿਹਾ, ਸਾਨੂੰ ਬੋਲ ਚਾਲ ਬਾਰੇ ਕੁਝ ਦੱਸੋ। ਤੇ ਉਸਨੇ ਉੱਤਰ ਵਜੋਂ ਕਿਹਾ, ਤੁਸੀਂ ਬੋਲਦੇ ਉਦੋਂ ਹੋ ਜਦੋਂ ਤੁਸੀਂ ਵਿਚਾਰ ਨਾਲ ਇਕਸੁਰਤਾ ਗੁਆ ਬੈਠਦੇ ਹੋ। ਜਦੋਂ ਤੁਸੀਂ ਆਪਣੇ ਦਿਲ ਦੀ ਇਕਾਂਤ ਵਿੱਚ ਵਸ ਨਹੀਂ ਸਕਦੇ, ਉਦੋਂ ਆਪਣਾ ਵਾਸਾ ਬੁੱਲ੍ਹਾਂ ਉੱਪਰ ਕਰ ਲੈਂਦੇ ਹੋ। ਆਵਾਜ਼ ਦਿਲ ਦੀਆਂ ਵਾਗਾਂ ਔਝੜ ਵੱਲ ਮੋੜ ਦਿੰਦੀ ਹੈ। ਇਹ ਦਿਲ ਪਰਚਾਵਾ ਹੈ। ਬਹੁਤ ਸਾਰੀ ਬੋਲਚਾਲ ਵਿੱਚ ਚਿੰਤਨ ਅੱਧਾ ਕਤਲ ਹੋ ਜਾਂਦਾ ਹੈ। ਚਿੰਤਨ ਪੁਲਾੜ ਦਾ ਪੰਛੀ ਹੈ। ਪਿੰਜਰੇ ਵਿੱਚ ਇਹ ਆਪਣੇ ਪੰਖ ਤਾਂ ਖੋਲ੍ਹ ਸਕਦਾ ਹੈ, ਪਰ ਉੱਡ ਨਹੀਂ ਸਕਦਾ। ਤੁਹਾਡੇ ਵਿੱਚੋਂ ਕੁਝ ਲੋਕ ਅਜਿਹੇ ਹਨ ਜੋ ਗੱਲਾਂ ਧੜਾਂ ਨੂੰ ਲੱਭਦੇ ਫਿਰਦੇ ਹਨ, ਕਿਉਂਕਿ ਉਹਨਾਂ ਨੂੰ ਇਕੱਲਿਆਂ ਡਰ ਲੱਗਦਾ ਹੈ। ਇਕਾਂਤ ਦੀ ਖਾਮੋਸ਼ੀ ਉਹਨਾਂ ਸਾਹਮਣੇ ਉਹਨਾਂ ਦੇ ਨੰਗੇ ਆਪੇ ਨੂੰ ਲਿਆ ਖਿਲਾਰਦੀ ਹੈ ਤੇ ਉਹ ਉਸ ਤੋਂ ਦੂਰ ਨੱਸਣਾ ਚਾਹੁੰਦੇ ਹਨ। ਤੁਹਾਡੇ ਵਿੱਚੋਂ ਕੁਝ ਲੋਕ ਉਹ ਵੀ ਹਨ ਜੋ ਅਣਜਾਣਿਆਂ ਹੀ ਕੋਈ ਅਜਿਹਾ ਸੱਚ ਉਘਾੜ ਦਿੰਦੇ ਹਨ ਜਿਸ ਦੀ ਸੂਝ-ਬੂਝ ਉਹਨਾਂ ਨੂੰ ਆਪ ਵੀ ਨਹੀਂ ਹੁੰਦੀ। ਤੇ ਕੁਝ ਲੋਕ ਅਜਿਹੇ ਵੀ ਹਨ ਜਿਨ੍ਹਾਂ ਦੇ ਅੰਦਰ ਸੱਚਾਈ ਦਾ ਵਾਸਾ ਹੈ, ਪਰ ਉਹ ਸ਼ਬਦਾਂ ਵਿੱਚ ਦੱਸਦੇ ਨਹੀਂ। ਅਜਿਹੇ ਲੋਕਾਂ ਦੀ ਹਿੱਕ ਵਿੱਚ ਲਯਾਤਮਕ ਖਾਮੋਸ਼ੀ ਵਾਲੀ ਰੂਹ ਦਾ ਵਾਸਾ ਹੈ। ਜਦੋਂ ਤੁਸੀਂ ਆਪਣੇ ਦੋਸਤ ਨੂੰ ਰਾਹ ਜਾਂਦਿਆਂ ਸੜਕ ਉੱਪਰ ਜਾਂ ਬਾਜ਼ਾਰ ਵਿੱਚ ਮਿਲੋ, ਤਾਂ ਆਪਣੇ ਅੰਦਰ ਵਸਦੀ ਰੂਹ ਨੂੰ ਬੁੱਲ੍ਹਾਂ ਤੱਕ ਆਉਣ ਦਿਓ। ਉਸ ਨੂੰ ਆਪਣੀ ਜ਼ਬਾਨ ਦੀ ਅਗਵਾਈ ਕਰਨ ਦਿਓ। ਤੁਹਾਡੀ ਆਵਾਜ਼ ਅੰਦਰ ਲੁਕੀ ਹੋਈ ਆਵਾਜ਼ ਤੁਹਾਡੇ ਦੋਸਤ ਦੇ ਕੰਨ ਅੰਦਰ ਲੁਕੇ ਹੋਏ ਕੰਨਾਂ ਨੂੰ ਆਪਣੀ ਗੱਲ ਸੁਣਾਵੇ। ਫਿਰ ਉਸ ਦੀ ਆਤਮਾ ਤੁਹਾਡੇ ਦਿਲ ਦੀ ਸੱਚਾਈ ਨੂੰ ਇਵੇਂ ਯਾਦ ਰੱਖੇਗੀ ਜਿਵੇਂ ਸ਼ਰਾਬ ਦਾ ਸਵਾਦ ਯਾਦ ਆਉਂਦਾ ਹੈ ਜਦੋਂ ਉਸ ਦਾ ਰੰਗ ਵਿਸਰ ਚੁੱਕਾ ਹੁੰਦਾ ਹੈ ਤੇ ਸੁਰਾਹੀ ਟੁੱਟ ਚੁੱਕੀ ਹੁੰਦੀ ਹੈ।